ਉਸ ਦੇ ਹਲਕੇ ਦੇ ਵਿੱਚ ਆ ਕੇ ਰਾਜਾ ਵੜਿੰਗ ਨੂੰ ਚੈਲੰਜ ਕਰਨ ਆਏ ਆ ਕਿ 2 ਸਾਲ ਹੈਗੇ ਨੇ ਕਾਕਾ, 2 ਸਾਲ ਦੇ ਵਿੱਚ ਤੂੰ ਆਪਣੀ ਜਿਹੜੀ ਇੰਦਰਾ ਗਾਂਧੀ ਮਾਂ ਕਹਿੰਦਾ ਸੀ ਤੇ ਮਾਂ ਦੀ ਨੂੰਹ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਤੋਂ ਆਪਣੀ ਟਿਕਟ ਅਨਾਉਂਸ ਕਰਾ ਲਾ। ਜੇ ਗਿੱਦੜਬਾਹਾ ਤੋਂ ਲੜਨਾ, ਬਠਿੰਡੇ ਤੋਂ ਲੜਨਾ, ਤੇਰੇ ਹਲਕੇ 'ਚ ਆ ਕੇ ਤੈਨੂੰ ਅਸੀਂ ਚੈਲੰਜ ਕਰ ਰਹੇ ਹੈਗੇ ਆ। 1984 ਸਿੱਖ ਕਤਲੇਆਮ ਪੀੜਤ ਪਰਿਵਾਰ।
ਹਾਂਜੀ ਸਰ, ਕੀ ਨਾਮ ਕੀ ਜੀ, ਕਿਹੜੀ ਜਥੇਬੰਦੀ ਤੋਂ?
ਮੈਂ ਸੁਖਵਿੰਦਰ ਸਿੰਘ ਭਾਟੀਆ, 1984 ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ ਪੰਜਾਬ ਤੋਂ ਮੈਂ ਚਲਾ ਰਿਹਾ, ਜੋ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੁਹਾਲੀ ਤੋਂ ਹੈ। ਅਸੀਂ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਮੱਥਾ ਟੇਕ ਕੇ ਰਾਜਾ ਵੜਿੰਗ ਨੇ ਜਦੋਂ ਐਮਪੀ ਦੀ ਇਲੈਕਸ਼ਨ, ਮੱਧ ਪ੍ਰਦੇਸ਼ ਦੀ ਇਲੈਕਸ਼ਨ ਦੇ ਅੰਦਰ ਇਹ ਗੱਲ ਕਹੀ ਸੀ ਕਿ ਕਮਲਨਾਥ ਕੋਈ ਸਿੱਖਾਂ ਦਾ ਕਾਤਲ ਨਹੀਂ ਹੈਗਾ, ਉਸ ਦਾ ਨਾਮ ਐਵੇਂ ਹੀ ਵਰਤਿਆ ਜਾ ਰਿਹਾ। ਤਾਂ ਉਸ ਸਮੇਂ ਵੀ ਅਸੀਂ ਮੱਧ ਪ੍ਰਦੇਸ਼ ਦੇ ਵਿੱਚ ਵੀ ਉਹ ਪ੍ਰਚਾਰ ਕੀਤਾ ਸੀ ਤੇ ਉਹ ਉੱਥੋਂ ਦੀ ਕਮਲਨਾਥ ਔਰ ਕਾਂਗਰਸ ਪਾਰਟੀ ਨੂੰ ਮੂੰਹ ਦੀ ਖਾਣੀ ਪਈ। ਅੱਜ ਅਸੀਂ ਬਠਿੰਡੇ ਦੀ ਧਰਤੀ ਤੇ ਆ ਕੇ ਉਸ ਦੇ ਹਲਕੇ ਦੇ ਵਿੱਚ ਆ ਕੇ ਰਾਜਾ ਵੜਿੰਗ ਨੂੰ ਚੈਲੰਜ ਕਰਨ ਆਏ ਆ ਕਿ 2 ਸਾਲ ਹੈਗੇ ਨੇ ਕਾਕਾ, 2 ਸਾਲ ਦੇ ਵਿੱਚ ਤੂੰ ਆਪਣੀ ਜਿਹੜੀ ਇੰਦਰਾ ਗਾਂਧੀ ਮਾਂ ਕਹਿੰਦਾ ਸੀ ਤੇ ਮਾਂ ਦੀ ਨੂੰਹ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਤੋਂ ਆਪਣੀ ਟਿਕਟ ਅਨਾਉਂਸ ਕਰਾ ਲਾ। ਜੇ ਗਿੱਦੜਬਾਹਾ ਤੋਂ ਲੜਨਾ, ਬਠਿੰਡੇ ਤੋਂ ਲੜਨਾ, ਤੇਰੇ ਹਲਕੇ 'ਚ ਆ ਕੇ ਤੈਨੂੰ ਅਸੀਂ ਚੈਲੰਜ ਕਰ ਰਹੇ ਹੈਗੇ ਆ। 1984 ਸਿੱਖ ਕਤਲੇਆਮ ਪੀੜਤ ਪਰਿਵਾਰ, ਕਿ ਤੂੰ ਜਿੱਥੋਂ ਇਲੈਕਸ਼ਨ ਲੜਨੀ ਹੈ, 2 ਸਾਲ ਦਾ ਟਾਈਮ ਹੈ, ਤੂੰ ਹੁਣੇ ਅਨਾਉਂਸ ਕਰ, ਅਸੀਂ ਵੀ ਆਪਣੀ ਤਿਆਰੀ ਕਰੀਏ, ਅਸੀਂ ਵੀ ਆਪਣੇ ਕਮਰ ਕੱਸੇ ਕਰੀਏ, ਤਾਂ ਤੈਨੂੰ ਇਹ ਜਵਾਬ ਦਈਏ। ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾਏ ਨੇ, ਜਿਨ੍ਹਾਂ ਬੱਚਿਆਂ ਦੇ ਮੂੰਹ 'ਚ ਪੈਟਰੋਲ ਪਾਏ ਨੇ, ਤੂੰ ਤਾਂ ਮਾਂ ਦੀ ਕੁੱਛੜ 'ਚ ਸੀ। ਸਾਡੇ ਨਾਲ ਤੇ ਕਤਲੋ ਗਾਰਤ ਹੋਈ ਏ, ਪੱਗਾਂ 'ਚ ਸਿਰ ਫਸਾ ਕੇ ਤੂੰ ਇਹ ਗੱਲਾਂ ਕਹੀਆਂ ਨੇ ਕਿ ਸਾਡਾ ਕਤਲੋ ਗਾਰਤ ਨਹੀਂ ਹੋਇਆ। ਇਹਦਾ ਜਵਾਬ ਤੈਨੂੰ ਇਲੈਕਸ਼ਨਾਂ 'ਚ ਦੇਵਾਂਗੇ। ਤੈਨੂੰ ਮੂਧੇ ਮੂੰਹ ਨਾਲ ਇਸ ਵਾਰੀ ਘੇਰਿਆ। ਤਾਂ 1984 ਸਿੱਖ ਕਤਲੇਆਮ ਪੀੜਤ ਪਰਿਵਾਰ ਅਤੇ ਮਹਾਰਾਜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰ ਨਹੀਂ, ਤੈਨੂੰ ਇਹ ਚੈਲੰਜ ਕਰਦੇ ਆ ਅੱਜ ਇੱਕ ਸਿੱਖ ਹੋਣ ਦੇ ਨਾਤੇ, ਇੱਕ ਉਹ ਪਰਿਵਾਰ ਜਿਹੜਾ 1984 ਦਾ ਸਿੱਖ ਕਤਲੇਆਮ ਪੀੜਤ ਪਰਿਵਾਰ ਹੈ, ਉਹ ਪਰਿਵਾਰ ਵੱਲੋਂ ਤੈਨੂੰ ਚੈਲੰਜ ਕਰਦੇ ਆ ਅੱਜ, ਇੱਕ ਸੁਸਾਇਟੀ ਵੱਲੋਂ ਤੈਨੂੰ ਚੈਲੰਜ ਕਰਦੇ ਆ। ਤੂੰ ਆਪਣੀ ਅੱਜ ਟਿਕਟ ਆਪਣੇ ਰਾਹੁਲ ਗਾਂਧੀ ਤੋਂ, ਜਿਨ੍ਹਾਂ ਦੀਆਂ ਤੂੰ ਇੰਦਰਾ ਗਾਂਧੀ ਦੀਆਂ ਜਰਸੀਆਂ ਵੰਡਦਾ ਫਿਰਦਾ, ਤੂੰ ਵੀ ਵੰਡ ਤੇ ਅਸੀਂ ਵੀ ਉਹ ਜਰਸੀਆਂ ਵੰਡੀਏ ਫਿਰ, ਜਿਹਦੇ ਉੱਤੇ ਉਹ ਕਤਲੋ ਗਾਰਤ ਵਾਲੀਆਂ ਫੋਟੋਆਂ ਹੋਣ, ਜਿਹੜਾ ਨਵੰਬਰ 1984 ਚ ਪੂਰੇ ਹਿੰਦੁਸਤਾਨ ਚ ਹੋਇਆ, ਉਹ ਵੀ ਅਸੀਂ ਵੀ ਵੰਡਣੀਆਂ ਸ਼ੁਰੂ ਕਰੀਏ, ਅਸੀਂ ਵੀ ਪ੍ਰਚਾਰਨੀਆਂ ਸ਼ੁਰੂ ਕਰੀਏ ਕਿ ਕਤਲੋ ਗਾਰਤ ਕਰਨ ਵਾਲਿਆਂ ਨੂੰ ਲੋਕਾਂ ਨੇ ਵੋਟਾਂ ਪਾਣੀਆਂ ਨੇ।
ਜਾਂ ਕਤਲ ਹੋਏ ਲੋਕਾਂ ਨੂੰ ਵੋਟਾਂ ਪਾਣੀਆਂ ਨੇ। ਅਸੀਂ ਇਸ ਦੇ ਹਲਕੇ ਦੇ ਵਿੱਚ ਅਸੀਂ ਆਪਣੀ ਝੋਲੀ ਅੱਡ ਕੇ ਇੱਕ ਇੱਕ ਪਰਿਵਾਰ ਦੇ ਕੋਲ ਜਾ ਕੇ ਅਸੀਂ ਵੋਟਾਂ ਮੰਗਾਂਗੇ। ਅਸੀਂ ਇਸ ਨੂੰ ਅੱਜ ਚੈਲੰਜ ਕਰਨ ਔਰ ਇਸ ਨੂੰ ਅੱਜ ਇਸ ਹਲਕੇ ਤੋਂ, ਇਸ ਦੇ ਹਲਕੇ ਤੋਂ ਹੀ ਅਸੀਂ ਇਹਨੂੰ ਅੱਜ ਚੇਤਾਵਨੀ ਵੀ ਦੇਣ ਆਇਆ, ਤੂੰ ਆਪਣੀ ਟਿਕਟ ਦਾ ਆਪਣੀ ਆਕਾ ਤੋਂ ਕਲੀਅਰ ਕਰਕੇ ਜਲਦ ਤੋਂ ਜਲਦ ਸਾਨੂੰ ਪ੍ਰੈਸ ਦੇ ਥਰੂ ਆਪਣੀ ਆਵਾਜ਼ ਸਾਡੇ ਤੱਕ ਪਹੁੰਚਾ, ਤਾਂ ਜੋ ਅਸੀਂ ਤੈਨੂੰ ਆਉਣ ਵਾਲੇ ਸਮੇਂ 'ਚ ਟੱਕਰੀਏ ਤੇ ਤੈਨੂੰ ਜਿਹੜੇ ਬੋਲ ਤੂੰ ਆਪਣੇ ਮੂੰਹ ਤੋਂ ਕੱਢੇ ਸੀ, ਉਹ ਲੋਕਾਂ ਨੂੰ ਸਾਹਮਣੇ ਕਰਕੇ ਤੇਰੇ ਉਹ ਬੋਲਾਂ ਦੇ ਰਾਹੀਂ ਤੈਨੂੰ ਅੱਜ ਜਿਹੜੀ ਤੂੰ ਹੰਕਾਰ ਕੇ ਫਿਰਦਾ, ਉਹ ਹੰਕਾਰ ਤੇਰੀ ਤੋੜਨ ਵਾਸਤੇ ਅਸੀਂ ਤੇਰੇ ਹਲਕੇ 'ਚ ਆਏ ਹਾਂ। ਇੰਨਾ ਹੀ ਕਹਿੰਦੇ ਹੋਏ, ਰਾਜਾ ਵੜਿੰਗ ਨੂੰ ਦੁਬਾਰਾ ਚੇਤਾਵਨੀ ਦਿੰਦੇ ਹੋਏ ਫਤਿਹ ਅਰਜ਼ ਕਰਦੇ ਹਾਂ ਔਰ ਇਸ ਹਲਕੇ ਦੇ ਲੋਕਾਂ ਨੂੰ ਵੀ ਇਹ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਅਸੀਂ ਕਿ 1984 ਦੇ ਕਤਲੋ ਗਾਰਤ ਦਾ ਸਾਨੂੰ ਇਨਸਾਫ ਨਾ ਦੇਸ਼ ਨੇ ਦਿੱਤਾ, ਪਰ ਸਾਨੂੰ ਵੋਟ ਪਾ ਕੇ ਬਠਿੰਡੇ ਦੇ ਲੋਕ ਜ਼ਰੂਰ ਇਸ ਦੇ ਖਿਲਾਫ ਕਾਂਗਰਸ ਪਾਰਟੀ, ਬੀਜੇਪੀ ਅਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਅਸੀਂ ਸਾਰੀਆਂ ਪਾਰਟੀਆਂ ਤੋਂ ਪੁਰਜ਼ੋਰ ਮੰਗ ਵੀ ਕਰਾਂਗੇ ਕਿ ਇੱਕ ਹੀ ਕੈਂਡੀਡੇਟ ਅਸੀਂ ਇਹਦੇ ਖਿਲਾਫ ਅਸੀਂ ਖੜੇ ਹੋਈਏ। ਮੈਂ ਖੁਦ ਖੜਾ ਹੋਵਾਂਗਾ ਤੇ ਅਸੀਂ ਇਸ ਨੂੰ ਉਹ ਜਵਾਬ ਦੇਵਾਂਗੇ ਕਿ ਇਸ ਦੀ ਹਾਰ ਤਾਂ ਨਿਸ਼ਚਿਤ ਕਰਾਂਗੇ ਹੀ ਕਰਾਂਗੇ, ਪਰ ਇਹਨੂੰ ਉਹ ਮੂਧੇ ਮੂੰਹ ਗੇਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਏਗੀ, ਮੂਧੇ ਮੂੰਹ ਗੇਰਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਲੱਗਦਾ ਕਿ ਸਰਕਾਰਾਂ ਨੇ ਇਨਸਾਫ ਕਿਉਂ ਨਹੀਂ ਦਿੱਤਾ?
ਦੇਖੋ, ਜਿਸ ਤਰ੍ਹਾਂ ਚੰਦਰਮਾ ਦੇ ਮੱਥੇ ਦੇ ਉੱਤੇ ਇੱਕ ਧੱਬਾ, ਉਸ ਤਰ੍ਹਾਂ ਇਸ ਦੇਸ਼ ਦੇ ਮੱਥੇ ਤੇ ਇੱਕ ਧੱਬਾ ਲੱਗ ਗਿਆ, ਕਾਂਗਰਸ ਨੇ ਲਗਵਾਤਾ। ਔਰ ਉਸ ਤੋਂ ਬਾਅਦ ਜਿੰਨੀਆਂ ਵੀ ਪਾਰਟੀਆਂ ਆਈਆਂ, ਚਾਹੇ ਉਹ ਅੱਜ ਬੀਜੇਪੀ ਵੀ ਰਾਜ ਕਰ ਰਹੀ ਹੈ, ਉਹਨਾਂ ਨੇ ਵੀ ਧੋਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਤਾਂ ਹੁਣ ਦੇਸ਼ ਨੇ ਸੋਚਣਾ, ਇਹ ਲੋਕਾਂ ਨੇ ਸੋਚਣਾ ਕਿ ਇਸ ਧੱਬੇ ਨੂੰ ਕਿਸ ਤਰੀਕੇ ਨਾਲ ਧੋਤਾ ਜਾ ਸਕਦਾ, ਕਿਉਂਕਿ ਇਹਨਾਂ ਦੇ ਕੋਲ ਕੋਈ ਸਾਨੂੰ ਹੁਣ ਆਸ ਉਮੀਦ ਨਹੀਂ। ਮੈਂ ਦੇਸ਼ ਦੇ ਹਰ ਪ੍ਰਧਾਨ ਮੰਤਰੀ ਨਾਲ ਕੋਰਸਪੋਂਡੈਂਸ ਕੀਤਾ, ਰਾਸ਼ਟਰਪਤੀਆਂ ਨਾਲ ਕੀਤਾ, ਚੀਫ ਜਸਟਿਸ ਸੁਪਰੀਮ ਕੋਰਟ ਨਾਲ ਕੀਤਾ ਹੈਗਾ, ਗ੍ਰਹਿ ਮੰਤਰੀ ਨਾਲ ਕੀਤਾ, ਵਿੱਤ ਮੰਤਰੀ ਨਾਲ ਕੀਤਾ ਕਿ ਸਾਡੇ ਪਰਿਵਾਰਾਂ ਨੂੰ ਇਹ ਕਹਿੰਦੇ ਆ ਕਿ ਜੰਮੂ ਕਸ਼ਮੀਰ ਦੇ ਅੰਦਰ ਤੁਸੀਂ ਹਥਿਆਰ ਛੱਡ ਕੇ ਸਾਡੇ ਨਾਲ ਟੇਬਲ ਟਾਕ ਕਰੋ। ਅਸੀਂ ਤਾਂ ਹਥਿਆਰ ਚੱਕੇ ਹੀ ਨਹੀਂ ਤੇ ਸਾਡੇ ਨਾਲ ਟੇਬਲ ਟਾਕ ਕਿਉਂ ਨਹੀਂ? ਸਾਨੂੰ 41 ਸਾਲ ਤੋਂ ਕਿਉਂ ਨਹੀਂ ਦੇਸ਼ ਨੇ ਪੁੱਛਿਆ? ਇਹਨਾਂ ਦੇ ਪਾਰਲੀਮੈਂਟ ਦੇ ਉੱਤੇ ਬੰਬ ਗਿਰ ਜਾਂਦਾ, ਬੰਬੇ ਦੇ ਇੱਕ ਵਾਈਟ ਹਾਊਸ ਦੇ ਉੱਤੇ, ਬੰਬੇ ਦੇ ਉੱਪਰ ਇੱਕ ਬੰਬ ਗਿਰਦਾ ਤੇ ਇਹਨਾਂ ਨੂੰ ਪਤਾ ਚੱਲ ਜਾਂਦਾ ਕਿਹੜੇ ਰਸਤੇ ਤੋਂ ਆਏ ਨੇ ਤੇ ਕਿਹੜੇ ਰਸਤੇ ਤੋਂ ਉਗਰਵਾਦੀ ਉਹ ਭੱਜ ਗਏ ਨੇ। ਤੇ ਸਾਡਾ ਕਤਲੋ ਗਾਰਤ ਹੋਇਆ ਦੇਸ਼ ਦੀ ਹਰ ਸੂਬੇ ਦੇ ਅੰਦਰ, ਕੀ ਦੇਸ਼ ਨੂੰ ਪਤਾ ਨਹੀਂ ਚੱਲਿਆ? ਫਿਰ ਇਹਨਾਂ ਦੀ ਇੰਟੈਲੀਜੈਂਸ ਜਿਹੜੀ ਹੈਗੀਆਂ ਟੀਮਾਂ ਨੇ, ਉਹਨਾਂ ਤੋਂ ਇਹਨਾਂ ਨੇ ਰਿਜ਼ਾਈਨ ਕਿਉਂ ਨਹੀਂ ਲਏ? ਚੀਫ ਜਸਟਿਸ ਸੁਪਰੀਮ ਕੋਰਟ ਨੇ ਰਿਜ਼ਾਈਨ ਕਿਉਂ ਨਹੀਂ ਕੀਤਾ? ਰਾਸ਼ਟਰਪਤੀ ਨੇ ਰਿਜ਼ਾਈਨ ਕਿਉਂ ਨਹੀਂ ਕੀਤਾ? ਜੇ ਸਾਡੇ ਕਤਲੋ ਗਾਰਤ ਨੂੰ ਇਹਨਾਂ ਨੇ ਕਰਾਉਣਾ ਹੁੰਦਾ ਤੇ ਉਹ ਕਰਦੇ। ਇਹੀ ਕੁਐਸਚਨ ਅਸੀਂ ਇਹ ਰਾਜਾ ਵੜਿੰਗ ਦੇ ਬਰਾਬਰ ਖੜ੍ਹ ਕੇ ਫਿਰ ਜਿੱਥੇ ਲੋਕ ਸਾਨੂੰ ਭੇਜਣਗੇ, ਉੱਥੇ ਉਸ ਜਗ੍ਹਾ ਤੇ ਜਿੱਥੋਂ ਦੀ ਕੋਈ ਗੂੰਗਾ ਬਹਿਰਾ ਬੋਲਾ ਬੋਲ ਨਹੀਂ ਸਕਿਆ, ਇਹ ਗੱਲਾਂ ਦੇ ਜਵਾਬ ਉਸ ਜਗ੍ਹਾ ਤੇ ਜਾ ਕੇ ਅਸੀਂ ਮੰਗਾਂਗੇ। ਤੇ
ਪੀੜਤ ਲੋਕਾਂ ਨੂੰ ਮੰਗ ਕਰੋਗੇ ਨਾਲ ਜੁੜਨ ਨੂੰ ਲੈ ਕੇ, ਜੋ 84 ਦੇ ਪੀੜਤ?
ਨਹੀਂ, ਬਿਲਕੁਲ ਜੀ, ਅਸੀਂ ਉਹ ਪਰਿਵਾਰ ਲੈ ਕੇ ਆਵਾਂਗੇ ਜਿਨ੍ਹਾਂ ਨੇ ਕਤਲੋ ਗਾਰਤ ਜਿਨ੍ਹਾਂ ਦੀ ਹੋਈ, ਉਹ ਪਰਿਵਾਰ ਨੂੰ ਇਹਦੇ ਇਲੈਕਸ਼ਨਾਂ ਦੇ ਵਿੱਚ ਇੱਥੇ ਖੜ੍ਹਾ ਕੀਤਾ ਜਾਏਗਾ। ਉਹ ਪਰਿਵਾਰਾਂ ਦੇ ਜਿਨ੍ਹਾਂ ਦੇ ਬੱਚਿਆਂ ਦੇ ਮੂੰਹ 'ਚ ਪੈਟਰੋਲ ਪਾ ਕੇ ਅੱਗ ਲਗਾਈ ਗਈ ਆ, ਉਹਨਾਂ ਨੂੰ ਖੜ੍ਹਾ ਕੀਤਾ ਜਾਏਗਾ। ਉਹਨਾਂ ਦੇ ਟਾਇਰ ਜਿਨ੍ਹਾਂ ਦੇ ਪਾਏ ਗਏ ਆ, ਜਿਹੜੀਆਂ ਵਿਧਵਾ ਕਰਤੀਆਂ ਦੇਸ਼ ਦੇ ਵਿੱਚ, ਕਿਸੇ ਵਰਲਡ ਦੇ ਅੰਦਰ, ਕਿਸੇ ਦੇਸ਼ ਦੇ ਅੰਦਰ ਕੋਈ ਵਿਧਵਾ ਕਲੋਨੀ ਨਹੀਂ, ਦਿੱਲੀ ਦੇ ਅੰਦਰ ਵਿਡੋ ਕਲੋਨੀ ਬਣ ਗਈ ਨਵੰਬਰ 1984 ਦੀ। ਇਹ ਦੇਸ਼ ਦੇ ਮੱਥੇ ਦੇ ਕਲੰਕ ਨਹੀਂ? ਕਿਹਨੇ ਧੋਣਾ? ਕਿਸੇ ਨੇ ਨਹੀਂ ਧੋਤਾ। ਪਰ ਇਸ ਦੀ ਲਈ ਆਵਾਜ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਸਿੱਖ ਜ਼ਰੂਰ ਆਵਾਜ਼ ਬੁਲੰਦ ਕਰੇਗਾ। ਜਦ ਤੱਕ ਇਸ ਸਰੀਰ ਦੇ ਅੰਦਰ ਪ੍ਰਾਣ ਨੇ, ਇਹ ਗੱਲ ਨੂੰ ਉਠਾਉਂਦੇ ਰਹਾਂਗੇ, ਚੱਕਦੇ ਰਹਾਂਗੇ ਤੇ ਇਹਨਾਂ ਦੇ ਮੂੰਹ ਦੇ ਉੱਤੇ ਉਹ ਕਰਾਰਾ ਥਪੇੜਾ ਜ਼ਰੂਰ ਮਾਰਾਂਗੇ, ਜਿਹੜਾ ਇਹਨਾਂ ਨੇ ਕਿਹਾ ਕਿ ਕਮਲਨਾਥ ਸਿੰਘ ਬੇਕਸੂਰ ਸੀ। ਇਹ ਇਹਨਾਂ ਨੂੰ ਇਹਨਾਂ ਦੀ ਸਭਾ ਦੇ ਵਿੱਚ ਬੈਠ ਕੇ ਹੀ ਦੱਸਿਆ ਜਾਏਗਾ।